ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਮੋਟਾ ਮੋਟਾ ਡਿਜ਼ਾਈਨ ਆ, ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਜਿੰਨਾ ਇਹ ਦੇਖਣ ਦੇ ਵਿੱਚ ਸੋਹਣਾ ਲੱਗਦਾ, ਉਨਾ ਹੀ ਬਣਾਉਣਾ ਵੀ ਇਹ ਬਹੁਤ ਜ਼ਿਆਦਾ ਆਸਾਨ ਹੈ। ਹਰ ਕੋਈ ਇਹਨੂੰ ਆਸਾਨੀ ਨਾਲ ਬਣਾ ਸਕਦਾ, ਬਣਾਉਣ ਦੇ ਵਿੱਚ ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਤੁਸੀਂ ਨੇ ਕੁੰਡੇ ਰੱਖਣੇ ਨੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਨੇ, ਇਸ ਤਰ੍ਹਾਂ ਦੋ, ਫੇਰ ਦੋ, ਫੇਰ ਦੋ, ਕਿੰਨੇ ਵੀ ਆਪਾਂ ਨੂੰ ਲੋੜ ਆ ਉਨੇ ਆਪਾਂ ਕੁੰਡੇ ਲੈ ਸਕਦੇ ਹਾਂ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਸ਼ੁਰੂਆਤ ਕਿ ਡਿਜ਼ਾਈਨ ਸ਼ੁਰੂ ਤੋਂ ਕਿਵੇਂ ਬਣਦਾ ਹੈ। ਜਿਸ ਤਰ੍ਹਾਂ ਇੱਥੋਂ ਇਹਦੀ ਪਹਿਲੀ ਸਿਲਾਈ ਪਾਈ, ਉਸੇ ਤਰ੍ਹਾਂ ਤੁਹਾਨੂੰ ਉੱਪਰ ਦੱਸਦੇ ਹਾਂ ਕੋਈ ਵੀ ਨੀਚੇ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਕਿਵੇਂ ਬਣਦੀ ਹੈ। ਸਭ ਤੋਂ ਪਹਿਲਾਂ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰਨਾ, ਧਾਗਾ ਆਪਣੇ ਵੱਲ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਲਿੱਪ ਕਰਨਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਤੁਸੀਂ ਨੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਇੱਕ ਕੁੰਡੇ ਨੂੰ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਇੱਕ ਕੁੰਡਾ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਇੱਕ ਕੁੰਡਾ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਇੱਕ ਕੁੰਡਾ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਇੱਕ ਕੁੰਡੇ ਨੂੰ ਸਲਿੱਪ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ। ਲਾਸਟ ਵਾਲਾ ਸਿੱਧਾ ਪੁੱਠਾ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਬੈਕ ਸਾਈਡ ਤੇ ਦੂਜੀ ਸਿਲਾਈ ਸ਼ੁਰੂ ਕਰਦੇ ਹਾਂ। ਦੂਸਰੀ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਹੀ ਬਣਾਉਣੇ। ਜਿਹੜਾ ਕੁੰਡਾ ਉਧਰ ਪੁੱਠਾ ਬਣਾਇਆ, ਇੱਧਰੋਂ ਸਿੱਧਾ ਬਣਾਉਣਾ ਹੈ। ਜਿਹੜਾ ਕੁੰਡਾ ਸਲਿੱਪ ਕੀਤਾ, ਧਾਗਾ ਆਪਣੇ ਵੱਲ ਕਰਕੇ ਉਹਨੂੰ ਸਲਿੱਪ ਕਰਨਾ, ਮਤਲਬ ਇੱਕ ਕੁੰਡਾ ਪੁੱਠਾ, ਧਾਗਾ ਆਪਣੇ ਵੱਲ ਕੀਤਾ, ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਸਲਿੱਪ ਕਰ ਲਿਆ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਨੇ ਇਹ ਪੂਰੀ ਸਿਲਾਈ ਕੰਪਲੀਟ ਕਰਨੀ ਹੈ।
ਜਿਹੜਾ ਕੁੰਡਾ ਸਲਿੱਪ ਕੀਤਾ ਉਹਨੂੰ ਸਲਿੱਪ ਕਰਨਾ, ਜਿਹੜਾ ਕੁੰਡਾ ਉੱਧਰ ਪੁੱਠਾ ਬਣਾਇਆ ਇੱਧਰ ਸਿੱਧਾ ਬਣਾਉਣਾ। ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਦੇ ਉਸੇ ਤਰ੍ਹਾਂ ਦੇ ਬਣਾ ਕੇ ਆਪਾਂ ਨੇ ਇਹ ਦੂਸਰੀ ਸਿਲਾਈ ਹੈ ਜਿਹੜੀ ਕੰਪਲੀਟ ਕਰਨੀ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਕਿਸੇ ਵੀ ਕਾਰਡੀਗਨ 'ਤੇ ਅਪਲਾਈ ਕਰੋਗੇ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰ੍ਹਾਂ ਲਾਸਟ 'ਤੇ ਸਲਿੱਪ ਕੀਤਾ, ਲਾਸਟ ਵਾਲੇ ਕੁੰਡੇ ਨੂੰ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਜੀ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀ। ਤੀਜੀ ਸਿਲਾਈ, ਪਹਿਲਾ ਕੁੰਡਾ ਉਤਾਰਨਾ, ਧਾਗਾ ਪਿੱਛੇ ਨੂੰ ਕਰਨਾ, ਇੱਕ ਕੁੰਡਾ ਆਪਣਾ ਸਲਿੱਪ ਕੀਤਾ ਹੋਇਆ, ਇੱਕ ਆਪਣਾ ਬਣਾਇਆ ਹੋਇਆ, ਠੀਕ ਹੈ ਜੀ। ਇਹਨਾਂ ਦੋਨਾਂ ਨੂੰ ਸਿਲਾਈ ਤੇ ਲੈਣਾ, ਬੈਕ ਸਾਈਡ ਤੋਂ ਇੱਕ ਵਾਰ ਬੁਣਨਾ, ਫਿਰ ਧਾਗਾ ਆਪਣੇ ਵੱਲ ਕਰਨਾ, ਇੱਕ ਵਾਰ ਇਹਨਾਂ ਦੋਨਾਂ ਨੂੰ ਬੈਕ ਸਾਈਡ ਤੋਂ ਦੁਬਾਰਾ ਫੇਰ ਬੁਣਨਾ, ਫਿਰ ਪਹਿਲੇ ਕੁੰਡੇ ਨੂੰ ਦੂਜਾ ਕੁੰਡਾ ਛੱਡ ਕੇ ਆ ਜਿਹੜਾ ਪਹਿਲਾ ਕੁੰਡਾ ਇਹਨੂੰ ਇੱਕ ਵਾਰ ਫੇਰ ਸਿੱਧਾ ਹੀ ਬਣਾ ਲੈਣਾ। ਇਹ ਆਪਣੇ ਦੇਖੋ ਦੋ ਕੁੰਡਿਆਂ ਤੋਂ ਚਾਰ ਕੁੰਡੇ ਬਣ ਗਏ, ਐਕਸਟਰਾ ਕੁੰਡਾ ਛੱਡ ਕੇ। ਇਹੀ ਦੋ ਦੋ ਕੁੰਡਿਆਂ ਨੂੰ ਤੁਸੀਂ ਵਾਰ-ਵਾਰ ਰਿਪੀਟ ਕਰਨਾ ਤਾਂ ਤੁਹਾਡਾ ਇਸ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਬਣਦਾ ਜਾਊਗਾ। ਦੋਨੇ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਵਾਰ ਬਣਾਇਆ, ਧਾਗਾ ਆਪਣੇ ਵੱਲ ਕੀਤਾ, ਇੱਕ ਵਾਰ ਉਹਨਾਂ ਨੂੰ ਫੇਰ ਬਣਾਤਾ। ਫਿਰ ਆ ਜਿਹੜਾ ਪਹਿਲੇ ਕੁੰਡੇ ਨੂੰ ਪਹਿਲੇ ਕੁੰਡੇ ਨੂੰ ਆਪਾਂ ਨੇ ਸਿੱਧਾ ਹੀ ਬਣਾ ਦੇਣਾ, ਦੂਜੇ ਕੁੰਡੇ ਨੂੰ ਛੱਡ ਕੇ ਪਹਿਲੇ ਕੁੰਡੇ ਨੂੰ ਬਣਾ ਦੇਣਾ। ਇੱਕ ਤੋਂ ਆਪਣੇ ਚਾਰ ਕੁੰਡੇ ਬਣ ਗਏ। ਇਹੀ ਡਿਜ਼ਾਈਨ ਨੂੰ ਤੁਸੀਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰੋਗੇ ਤਾਂ ਤੁਹਾਡਾ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣਦਾ ਜਾਊਗਾ। ਇਸ ਤਰ੍ਹਾਂ ਧਾਗਾ ਆਪਣੇ ਵੱਲ ਨੂੰ ਕਰਾਂਗੇ, ਇੱਕ ਵਾਰ ਇਹਨੂੰ ਫੇਰ ਬਣਾ ਲਾਂਗੇ ਇਸ ਤਰ੍ਹਾਂ। ਫਿਰ ਆ ਪਹਿਲੇ ਕੁੰਡੇ ਨੂੰ ਫੇਰ ਸਿੱਧਾ ਬਣਾ ਦਾਂਗੇ। ਧਾਗਾ ਇਹਦੇ ਵਿੱਚ ਤੁਸੀਂ ਨੇ ਢਿੱਲਾ ਜਿਹਾ ਹੀ ਰੱਖਣਾ, ਜ਼ਿਆਦਾ ਕੱਸਣਾ ਨਹੀਂ, ਨਾ ਜ਼ਿਆਦਾ ਢਿੱਲਾ ਔਰ ਨਾ ਹੀ ਜ਼ਿਆਦਾ ਕੱਸਣਾ।
ਇਸ ਤਰ੍ਹਾਂ ਬਹੁਤ ਹੀ ਸੌਖਾ ਡਿਜ਼ਾਈਨ ਹੈ ਫਰੈਂਡਸ, ਹਰ ਕੋਈ ਇਹਨੂੰ ਆਸਾਨੀ ਦੇ ਨਾਲ ਬਣਾ ਸਕਦਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਉਮੀਦ ਕਰਾਂਗੀ ਕਿ ਤੁਹਾਨੂੰ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇਗਾ। ਜੇਕਰ ਤੁਹਾਨੂੰ ਮੇਰੇ ਸਮਝਾਉਣ ਦਾ ਤਰੀਕਾ ਚੰਗਾ ਲੱਗਿਆ ਹੋਊਗਾ ਤਾਂ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ। ਇਸ ਤਰ੍ਹਾਂ ਜੀ ਬਸ ਇਹੀ ਦੋ ਦੋ ਕੁੰਡਿਆਂ ਦਾ ਹੀ ਡਿਜ਼ਾਈਨ ਆ। ਜਦੋਂ ਤੁਸੀਂ ਇਹੀ ਦੋ ਦੋ ਕੁੰਡਿਆਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਓਗੇ ਤਾਂ ਜਿਹੜਾ ਆਪਣਾ ਡਿਜ਼ਾਈਨ ਆ ਇਸ ਤਰ੍ਹਾਂ ਦਾ ਬਣਦਾ ਜਾਊਗਾ। ਠੀਕ ਹੈ ਜੀ, ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ, ਜਿਹੜਾ ਕੁੰਡਾ ਆਪਾਂ ਨੇ ਉਧਰ ਸਿੱਧਾ ਬਣਾਇਆ ਇੱਧਰੋਂ ਵੀ ਆਪਾਂ ਉਹਨੂੰ ਸਿੱਧਾ ਹੀ ਬਣਾਵਾਂਗੇ। ਠੀਕ ਹੈ ਜੀ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ। ਜਿਹੜੇ ਆ ਤਿੰਨ ਕੁੰਡੇ ਰਹਿ ਗਏ ਇਹਨੂੰ ਆਪਾਂ ਤਿੰਨਾਂ ਦਾ ਪੁੱਠਾ ਬਣਾਉਂਦੇ ਹੋਏ ਇੱਕ ਕਰ ਦਾਂਗੇ। ਦੇਖੋ ਆਪਣੇ ਕੋਲ ਇਹ ਚਾਰ ਕੁੰਡੇ ਆ ਜਿਹੜੇ ਆਪਾਂ ਨੇ ਦੋ ਤੋਂ ਚਾਰ ਬਣਾਏ ਆ। ਪਹਿਲੇ ਕੁੰਡੇ ਨੂੰ ਪੁੱਠਾ ਬਣਾਉਣਾ, ਧਾਗਾ ਆਪਣੇ ਵੱਲ ਕਰਨਾ, ਫਿਰ ਜਿਹੜੇ ਤਿੰਨ ਕੁੰਡੇ ਆ ਤਿੰਨਾਂ ਨੂੰ ਪੁੱਠਾ ਬਣਾਉਂਦੇ ਹੋਏ ਤਿੰਨਾਂ ਦਾ ਇੱਕ ਕਰ ਦੇਣਾ। ਇਸ ਤਰ੍ਹਾਂ ਧਾਗਾ ਪਿੱਛੇ ਕਰਨਾ, ਪਹਿਲੇ ਕੁੰਡੇ ਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਕਰਨਾ, ਤਿੰਨ ਕੁੰਡਿਆਂ ਦਾ ਫਿਰ ਪੁੱਠਾ ਬਣਾਉਂਦੇ ਹੋਏ ਇੱਕ ਕਰ ਦੇਣਾ। ਪਹਿਲੇ ਕੁੰਡੇ ਨੂੰ ਸਿੱਧਾ ਬਣਾਉਣਾ, ਧਾਗਾ ਆਪਣੇ ਵੱਲ ਕਰਕੇ ਤਿੰਨਾਂ ਦਾ ਫਿਰ ਇੱਕ ਕਰ ਦੇਣਾ। ਪਹਿਲੇ ਕੁੰਡੇ ਨੂੰ ਸਿੱਧਾ ਬਣਾਉਣਾ,
ਮੰਮੀ,
ਧਾਗਾ ਆਪਣੇ ਵੱਲ ਕਰਨਾ।
ਸਭ ਤੋਂ ਵੱਡਾ ਆਪਦੀ ਭੈਣ ਤੋਂ ਵੱਡਾ ਕੋਈ ਨਹੀਂ ਆ।
ਜਦੋਂ ਤੁਸੀਂ ਇਹੀ ਦੋ ਦੋ ਚਾਰ ਚਾਰ ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆ ਵਾਰ-ਵਾਰ ਰਿਪੀਟ ਕਰੋਗੇ ਤਾਂ ਤੁਹਾਡਾ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਡਿਜ਼ਾਈਨ ਦੀ ਆਪਣੀ ਇਹ ਲਾਸਟ ਸਿਲਾਈ ਆ, ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਜਾਣਾ। ਬਹੁਤ ਹੀ ਪਿਆਰਾ ਡਿਜ਼ਾਈਨ।
ਕਿਸੇ ਵੀ ਕਾਰਡੀਗਨ ਤੇ ਤੁਸੀਂ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਇਸ ਤਰ੍ਹਾਂ ਉਮੀਦ ਕਰੂੰਗੀ ਕਿ ਤੁਹਾਨੂੰ ਇਹ ਡਿਜ਼ਾਈਨ ਆ ਜਿਹੜਾ ਪਸੰਦ ਆਇਆ ਹੋਊਗਾ। ਬਹੁਤ ਹੀ ਜ਼ਿਆਦਾ ਸਮਝਾਉਣ ਦਾ ਤਰੀਕਾ ਵੀ ਜਿਹੜਾ ਤੁਹਾਨੂੰ ਪਸੰਦ ਆਇਆ ਹੋਊਗਾ। ਅਗਰ ਨਹੀਂ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੀਏਗਾ। ਦੇਖੋ ਜੀ, ਆਪਣਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਹੋ ਗਿਆ। ਜਦੋਂ ਤੁਸੀਂ ਇਹੀ ਚਾਰ ਚਾਰ ਸਲਾਈਆਂ ਦਾ ਜਿਹੜਾ ਡਿਜ਼ਾਈਨ ਆ ਵਾਰ-ਵਾਰ ਰਿਪੀਟ ਕਰੋਗੇ ਤਾਂ ਤੁਹਾਡਾ ਜਿਹੜਾ ਡਿਜ਼ਾਈਨ ਆ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੁੰਦਾ ਜਾਊਗਾ। ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ, ਪਰ ਸਭ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ। ਕਿਸੇ ਨੂੰ ਕੋਈ ਡਿਜ਼ਾਈਨ ਪਸੰਦ ਹੁੰਦਾ, ਕਿਸੇ ਨੂੰ ਕੋਈ ਡਿਜ਼ਾਈਨ ਪਸੰਦ ਹੁੰਦਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਔਰ ਨਵੇਂ ਜਿਹੇ ਡਿਜ਼ਾਈਨ ਦੇ ਨਾਲ। Thanks for watching, bye.